ਰਵਨੀਤ ਬਿੱਟੂ ਨੇ ਸੁਨੀਲ ਜਾਖੜ ਨੂੰ ਗਾਲਾਂ ਕੱਢੀਆਂ। ਸੁਨੀਲ ਜਾਖੜ ਦੇ ਲਈ ਜੋ ਸ਼ਬਦਾਵਲੀ ਬੋਲੀ ਹੈ ਰਵਨੀਤ ਬਿੱਟੂ ਨੇ, ਸ਼ਾਇਦ ਸੁਣ ਕੇ ਜਾਖੜ ਵੀ ਮੱਥੇ ਤੇ ਹੱਥ ਮਾਰਦੇ ਹੋਣਗੇ ਕਿ ਅਸੀਂ ਕਿਹਨੂੰ ਪਾਰਟੀ ਦੇ ਵਿੱਚ ਲੈ ਆਂਦਾ। ਸੁਨੀਲ ਜਾਖੜ ਨੂੰ ਜੋ ਗੱਲਾਂ ਰਵਨੀਤ ਬਿੱਟੂ ਨੇ ਕਹਿ ਦਿੱਤੀਆਂ ਨੇ, ਉਸ ਤੋਂ ਬਾਅਦ ਭਾਜਪਾ ਦੇ ਅੰਦਰ ਤਰਥੱਲੀ ਮੱਚੀ ਹੋਈ ਹੈ। ਰਵਨੀਤ ਬਿੱਟੂ ਦੀਆਂ ਕੀਤੀਆਂ ਗੱਲਾਂ ਜਦੋਂ ਬਾਹਰ ਨਿਕਲ ਕੇ ਲੀਕ ਹੋਈਆਂ ਤਾਂ ਸਾਰਿਆਂ ਦੇ ਜਿਹੜਾ ਹੈ ਉਹ ਹੱਥ ਪੈਰ ਖੜੇ ਹੋ ਗਏ ਵੀ ਆਹ ਕੀ ਹੋ ਗਿਆ। ਰਵਨੀਤ ਬਿੱਟੂ ਜਾਖੜ ਅਤੇ ਭਾਜਪਾ ਦੀ ਵੱਡੀ ਲੀਡਰਸ਼ਿਪ ਬਾਰੇ ਜੋ ਗੱਲਾਂ ਕਰ ਰਹੇ ਨੇ, ਉਸ ਤੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਭਾਜਪਾ ਦੇ ਅੰਦਰ ਸਾਰਾ ਕੁਝ ਠੀਕ ਠਾਕ ਨਹੀਂ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਰਵਨੀਤ ਬਿੱਟੂ ਨੇ ਇਸ ਸਮੇਂ ਕਹਿ ਲਈਏ ਕਿ ਕਾਂਗਰਸ ਦੇ ਆਗੂ ਸਿਮਰਜੀਤ ਸਿੰਘ ਬੈਂਸ ਦੇ ਨਾਲ ਗੱਲਬਾਤ ਕੀਤੀ ਟੈਲੀਫੋਨ ਦੇ ਉੱਤੇ। ਬੈਂਸ ਨੂੰ ਬੜਾ ਮਨਾਇਆ ਕਿ ਤੁਸੀਂ ਭਾਜਪਾ ਚ ਆ ਜਾਓ, ਤਾਂ ਇਸੇ ਦਰਮਿਆਨ ਗੱਲਬਾਤ ਹੁੰਦਿਆਂ ਰਵਨੀਤ ਬਿੱਟੂ ਨੇ ਜਾਖੜ ਬਾਰੇ ਜੋ ਜੋ ਗੱਲਾਂ ਕਹੀਆਂ ਉਹ ਤਾਂ ਸੁਣੀਆਂ ਨਹੀਂ ਜਾ ਸਕਦੀਆਂ, ਪਰ ਫਿਰ ਵੀ ਤੁਸੀਂ ਇੱਕ ਵਾਰ ਆਪਣੇ ਕੰਨੀ ਸੁਣ ਲਓ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਿੱਟੂ ਜੀ।
ਸਰ ਮੈਂ ਤਾਂ ਚਲਾ ਗਿਆ, ਮੈਂ ਫੋਨ ਰੋਜ਼ ਇਸੇ ਕਰਕੇ ਕਰਦਾ ਸੀ ਵੀ ਇਹਨਾਂ ਨੇ ਨਹੀਂ ਹੋਣ ਦੇਣਾ ਕੁਛ
ਕੱਲ ਤੁਹਾਡਾ ਫੋਨ ਆਇਆ ਜਦ ਹੈਂ
ਇਹਨਾਂ ਨੇ ਨਹੀਂ ਹੋਣ ਦੇਣਾ। ਇਹ ਮੈਂ ਜਦੋਂ ਰੋਜ਼ ਮੈਂ ਕਰਾਉਂਦਾ ਸੀ ਨਾ ਜੀ, ਮੈਂ ਤਾਂ ਕੋਈ ਗੱਲ ਦੱਸਦਾ ਨਹੀਂ ਸੀ ਕਦੇ ਬਈ ਆਪਣੇ ਆਪ।
ਜੀ ਜੀ
ਮੈਂ ਜਦੋਂ ਮੈਂ ਰੋਕਦਾ ਸੀ ਰੋਜ਼ ਵੀ ਮੈਨੂੰ ਟਿਕਟ ਮਿਲ ਜਾਣ ਦੋ, ਮੈਂ ਚੁੱਪ। ਇਹ ਇਹ ਤਾਂ ਬਹੁਤ ਤੰਗ ਦਿਲੀ ਵਾਲੇ ਆ ਬਾਜਵਾ ਤੇ ਰਾਜਾ ਵੜਿੰਗ। ਇਹ ਆਸ਼ੂ, ਇਹ ਮੈਨੂੰ ਪਤਾ ਸੀ ਵੀ ਇਹਨਾਂ ਨੇ ਕੀ ਕਰਨਾ।
ਹੂੰ
ਮੈਂ ਚੁੱਪ ਕਰਕੇ, ਮੈਂ ਤੁਹਾਨੂੰ ਤਾਂ ਹੀ ਚੁੱਪ ਵੀ ਤੁਸੀਂ ਮੈਨੂੰ ਕੈਂਡੀਡੇਟ ਅਨਾਉਂਸ ਹੋਣ ਦਿਓ, ਕੈਂਡੀਡੇਟ ਅਨਾਉਂਸ ਰੌਲਾ ਨਹੀਂ ਪਾਉਣਾ। ਵੀ ਮੈਂ ਜਦੋਂ ਕੈਂਡੀਡੇਟ ਅਨਾਉਂਸ ਹੋਣਾ, ਮੈਂ ਚੁੱਪ ਕਰਕੇ ਇਹਨਾਂ ਇਹਨਾਂ ਨੇ ਕੁਝ ਨਹੀਂ ਕਰ ਸਕਣਾ, ਫਿਰ ਮੈਂ ਉੱਤੋਂ ਚੁੱਪ ਕਰਕੇ ਕਰਕੇ ਲੈ ਆਉਂਗਾ।
ਬਿਲਕੁਲ ਠੀਕ ਹੈ।
ਇਹ ਤਾਂ ਇਹ ਕਿਤੇ ਜਰਦੇ ਆ। ਇਹ ਤਾਂ ਪਹਿਲਾਂ ਪਹਿਲਾਂ ਕਹਿੰਦੇ ਆ ਵੀ ਜੀ ਕਿ ਉੱਥੇ ਜੀ ਖਹਿਰਾ ਬੈਠਾ, ਉੱਥੇ ਸਿੱਧੂ ਬੈਠਾ, ਉੱਥੇ ਜਦੋਂ ਮੈਂ ਗੱਲਾਂ ਹਜੇ ਤੋਰਦਾ ਹੀ ਸੀ, ਲੈ ਜੇ ਬੈਂਸ ਆ ਗਿਆ ਜੀ ਫਿਰ ਆਪਣੇ ਪੱਲੇ ਕੀ ਰਹੂਗਾ।
ਵਾਹਿਗੁਰੂ ਜੀ।
ਮਤਲਬ ਇਹ ਤਾਂ ਇਹ ਸਾਲੇ ਉਹ ਕਮਜ਼ੋਰ ਬੰਦੇ ਨੇ। ਉਦਣ ਮੈਂ ਵੀ ਦੁਖੀ ਹੋ ਕੇ ਮੈਂ ਇਸੇ ਕਰਕੇ ਮੈਂ ਕਿਹਾ ਛੱਡੋ ਯਾਰ, ਇਹ ਤਾਂ ਮਤਲਬ ਕੁਛ ਫੈਸਲਾ ਹੀ ਨਹੀਂ ਕਰਨ ਦਿੰਦੇ, ਕੋਈ ਗੱਲ ਕਰਨ ਨਹੀਂ ਦਿੰਦੇ ਸਾਲੇ ਜਦੋਂ ਮੌਕਾ ਮਿਲਿਆ। ਤੁਸੀਂ ਭਾਜੀ ਮੈਂ ਕੁਛ ਨਹੀਂ ਕਹਿਣਾ ਹੁਣ,
ਹੂੰ
ਤੁਸੀਂ ਆਪਣਾ ਇਹਨਾਂ ਦੇ ਇਹਨਾਂ ਮੈਂ ਇਹ ਨਹੀਂ ਕਹਿੰਦਾ ਵੀ ਟਿਕਟ ਮਿਲਦੀ ਆ ਨਹੀਂ ਮਿਲਦੀ ਨਾ ਮਿਲਦੀ, ਮੈਂ ਤਾਂ ਇਹੀ ਕਹਿੰਦਾ ਵੀ ਇਹਨਾਂ ਦੇ ਪੱਲੇ ਕੱਖ ਨਹੀਂ ਪੈਣ ਚੋਦਾਂ ਦੇ ਰਿਹਾ।
ਹੂੰ
ਤੁਸੀਂ ਤੁਸੀਂ ਮੈਂ ਨਹੀਂ ਕਹਿੰਦਾ, ਤੁਸੀਂ ਮਨ ਬਣਾਓ ਬਸ ਹਜੇ।
ਲੋਕਲ ਹੋ ਬਾਹਰ ਹੋ ਤੁਸੀਂ ਅੱਜ?
ਨਹੀਂ ਮੈਂ ਉਰੇ, ਮੈਂ ਲੋਕਲ ਆ, ਮੈਂ ਲੋਕਲ ਆ, ਮੈਂ ਆਪਾਂ ਮਿਲ ਲੈਂਦੇ ਆ।
ਚਲੋ ਮੈਂ ਬਾਅਦ ਦੁਪਹਿਰ ਫਿਰ ਫੋਨ ਕਰਦਾ ਤੁਹਾਨੂੰ ਮੈਂ।
ਹਾਂ ਇਹ ਇਹ ਨਾ ਭਾਜੀ ਮੈਨੂੰ ਇੱਥੇ ਵੀ ਮੈਂ ਸਾਰਾ ਪਤਾ ਕੀਤਾ ਪਹਿਲਾਂ ਪਹਿਲੇ ਦਿਨ ਤੋਂ ਵੀ ਕੀ ਤੁਹਾਨੂੰ ਰੋਕਦੇ ਰਹੇ ਆ, ਕੌਣ ਕੀ ਕਰਦਾ ਰਿਹਾ, ਪਰਮਿੰਦਰ ਬਰਾੜ ਕੀ ਕਰਦਾ ਰਿਹਾ, ਬਾਜ ਜਾਖੜ ਕੀ ਕਰਦਾ ਰਿਹਾ।
ਹੂੰ ਜੀ
ਇਹ ਸੇਮ ਹੀ ਸੇਮ ਹੀ ਸਥਿਤੀ ਕਾਂਗਰਸ ਵਾਲੀ ਇੱਥੇ ਆ।
ਅੱਛਾ, ਸਾਲਾ ਸਾਰੇ ਪਾਸੇ ਇਹੀ ਮਾਹੌਲ ਆ ਨਾ ਬੈਂਸ ਵਾਸਤੇ, ਪਤਾ ਨਹੀਂ ਕੀ ਚੱਕਰ ਆ ਸਾਲਾ।
ਤੇ ਡਰਦੇ ਡਰਦੇ ਨੇ ਬਸ, ਹੋਰ ਇਹਨਾਂ ਨੂੰ ਕੀ ਆ।
ਦੱਸੋ ਯਾਰ, ਜੇ ਪਾਰਟੀ ਤਾਕਤਵਰ ਆ, ਸੰਗਠਨ ਤਾਕਤਵਰ ਆ, ਤਾਂ ਸਾਰੇ ਤਾਕਤਵਰ ਆ।
ਆ ਵੀ ਬੈਂਸ ਆ ਗਿਆ, ਉਹ ਹੋ ਹੋ ਸਾਡੀ ਦੁਕਾਨ ਬੰਦ ਹੋ ਜੂ। ਸਾਲਿਓ, ਤੁਹਾਡੀ ਦੁਕਾਨ ਡਬਲ ਹੋਊ ਕਿ ਬੰਦ ਹੋਊ, ਆਪ ਰੱਬ ਨੇ ਦੇਣਾ ਆਪਣਾ ਆਪਣਾ ਸਾਰਾ।
ਹਾਂ ਬਿਲਕੁਲ, ਮੱਥੇ ਦੀ ਤਕਦੀਰ ਹੱਥ ਦੀ ਲਕੀਰ ਕੋਈ ਨਹੀਂ ਮੇਟ ਸਕਦਾ ਬਿੱਟੂ ਜੀ, ਮਿਲਣੀ ਮਿਲਣੀ।
ਮੈਂ ਮੈਂ ਤਾਂ ਮੈਂ ਕਈ ਗੱਲਾਂ ਮੈਨੂੰ ਕੀ ਮਾੜਾ ਲੱਗਦਾ ਸੀ, ਇੱਕ ਨਾ ਮੈਂ ਚੁੱਪ ਕਰਕੇ ਬੈਠਾ ਸੀ ਵੀ ਇਹਨਾਂ ਨੇ ਉਦੋਂ ਪਹਿਲਾਂ ਉਹ ਹਾਹਾਕਾਰ ਮਚਾਉਣਾ ਏ ਜੇ ਇਹਨਾਂ ਨੂੰ ਭਿੜਕ ਪੈ ਗਈ, ਵੀ ਰਾਹ ਨਾ ਦਈਏ ਕਿਸੇ ਨੂੰ ਵੀ, ਨਾ ਰਾਜੇ ਨੂੰ ਨਾ ਬਾਜਵੇ ਨੂੰ। ਚੁੱਪ ਕਰਕੇ ਜਦੋਂ ਮੈਨੂੰ ਟਿਕਟ ਮਿਲਦੀ, ਮੈਂ ਤਾਂ ਹੀ ਕਰਕੇ ਨਹੀਂ ਗੱਲ ਕਰਦਾ ਸੀ ਕਿਸੇ ਨਾਲ ਵੀ ਇਹਨਾਂ ਨੇ ਤਾਂ ਅੱਗ ਲੱਗ ਜਾਣੀ, ਉਹ ਹੋ ਹੋ ਆ ਗਿਆ ਸੀਐਮ, ਬਣ ਗਿਆ ਸੀਐਮ।
ਜੀ। ਹੂੰ।
ਉਹ ਉਹੀ ਉਹੀ ਸੀਐਮ ਬਣਨ ਨੂੰ ਇੱਥੇ ਜਿਹੜੀ ਆ। ਹੁਣ ਮੈਨੂੰ ਰੋਜ਼ ਦੇਖੋ, ਰੋਜ਼ ਮੈਨੂੰ ਟੈਲੀਫੋਨ ਕਰਦਾ ਮਹਾਮੰਤਰੀ ਆ ਜਿਹੜਾ ਸ਼੍ਰੀ ਕੀ ਆ ਉਹ
ਹਾਂ। ਸ੍ਰੀ ਸ੍ਰੀ ਨਿਵਾਸਲੂ।
ਸ਼੍ਰੀ ਨਿਵਾਸਲੂ, ਅੱਜ ਦਾ ਨਹੀਂ, ਨਾਲੇ ਮੇਰੀ ਤੁਹਾਡੇ ਨਾਲ ਕੋਈ ਗੱਲ ਹੀ ਨਹੀਂ ਹੋਈ।
ਹੂੰ। ਹੂੰ।
ਅਰੇ ਭਾਈ ਬੈਂਸ ਕੋ ਜੁਆਇਨ ਕਰਵਾਨਾ ਹੈ। ਮੈਂ ਕਿਹਾ ਜੀ ਤੁਸੀਂ ਤਾਂ ਮਹਾਮੰਤਰੀ ਹੋ, ਤੁਹਾਨੂੰ ਨਹੀਂ ਨਹੀਂ ਉਹ ਜਾਖੜ ਹੈ ਨਾ ਜੋ ਜਾਖੜ ਉਹ।
ਹਾਂ। ਹੂੰ।
ਮੈਂ ਕਿਹਾ ਜੀ ਮੈਨੂੰ ਉਦਣ ਦਾ, ਮੈਂ ਕਿਹਾ ਜੀ ਤੁਸੀਂ ਜਾਖੜ ਜੁਖੜ ਨੂੰ ਛੱਡੋ, ਹੁਣ ਮੈਂ ਆ ਗਿਆ, ਮੈਂ ਆਪਣੇ ਆਪ ਇਹ ਇਹ ਕੰਮ ਮੇਰੇ ਤੇ ਛੱਡੋ। ਤੁਸੀਂ ਮਹਾਮੰਤਰੀ ਐਡੇ ਐਡੇ ਹੋ ਕੇ ਤੁਸੀਂ ਜੁਆਇਨ ਨਹੀਂ ਕਰਾ ਸਕਦੇ, ਤੁਸੀਂ ਕਰਦੇ ਕੀ ਹੋ?
ਹਾਂਜੀ। ਹਾਂਜੀ। ਹਾਂਜੀ।
ਤੇ ਤੁਸੀਂ ਮੈਂ ਤੁਹਾਨੂੰ ਦੇਖੋ, ਮੈਂ ਇੱਕ ਇਹ ਕੁਝ ਕਹਿਣ ਜੋਗਾ ਹੀ ਨਹੀਂ ਰਿਹਾ ਹੋਇਆ। ਖੈਰ ਮੈਂ ਤਾਂ ਤੁਹਾਨੂੰ ਜਦੋਂ ਮੈਂ ਆਪ ਹੀ ਉਧਰੋਂ ਇੱਧਰ ਚਲਾ ਗਿਆ।
ਆ ਚਲੋ ਕੋਈ ਨਹੀਂ।
ਪਰ ਭਾਜੀ ਇੱਕ ਗੱਲ ਮੈਂ ਤੁਹਾਨੂੰ ਦੱਸਦਾ, ਇਹ ਤਾਂ ਜੇ ਕੋਈ ਨਕਲੀ ਪੱਗ ਵੀ ਬੰਨ੍ਹ ਕੇ ਚਲੇ ਜਾਵੇ ਨਾ, ਇਹਦਾ ਤਾਂ ਵੀ ਉਹਨੂੰ ਪ੍ਰਾਈਮ ਮਿਨਿਸਟਰ ਉਹਨੂੰ ਉਹਨੂੰ ਜੱਫੀਆਂ ਪਾਈ ਜਾਂਦੇ।
ਹਾਂਜੀ। ਹੂੰ। ਰਿਸਪੈਕਟ।
ਇਹਨਾਂ ਦੇ ਤਾਂ ਹਾਲਾਤ ਇਹ ਨੇ
ਹਾਂਜੀ। ਹੂੰ ਹੂੰ।
ਉੱਥੇ। ਤੁਸੀਂ ਜੇ ਮੈਂ ਪਹਿਲਾਂ ਵੀ ਮੈਂ ਭਰੋਸਾ ਇੱਕ ਵਾਰ ਜੇ ਟੁੱਟਿਆ, ਇੱਕ ਵਾਰ ਹੋਰ ਕਰਕੇ ਦੇਖੋ,
ਦੁਪਹਿਰੋਂ ਬਾਅਦ ਫਿਰ ਤਿੰਨ ਕੁ ਵਜੇ ਤੋਂ ਬਾਅਦ ਤੁਹਾਨੂੰ ਫੋਨ ਕਰਦਾ, ਆਪਾਂ ਫਿਰ ਕਿਤੇ ਦਸ ਮਿੰਟ ਸੀਕਰੇਟਲੀ ਬੈਠ ਕੇ ਲਾਉਂਦੇ ਹਾਂ।
ਆਪਾਂ ਮਿਲ ਕੇ ਕਰਾਂਗੇ। ਚਲੋ ਛੱਡੋ ਗੱਲ, ਕੱਲੇ ਕੱਲੇ ਹੀ।
ਇਕੱਲੇ, ਹਾਂਜੀ ਬਿਲਕੁਲ ਜੀ।
ਤਾਂ ਕੁੱਲ ਮਿਲਾ ਕੇ ਤੁਸੀਂ ਸੁਣ ਹੀ ਲਿਆ ਕਿ ਕਿਸ ਤਰ੍ਹਾਂ ਨਾਲ ਰਵਨੀਤ ਬਿੱਟੂ ਤਰਲੇ ਕੱਢਦੇ ਹੋਏ ਨਜ਼ਰ ਆ ਰਹੇ ਨੇ ਸਿਮਰਜੀਤ ਸਿੰਘ ਬੈਂਸ ਦੇ ਕਿ ਭਾਈ ਸਾਹਿਬ ਭਾਜਪਾ ਚ ਆ ਜਾਓ। ਬੈਂਸ ਅੱਗੋਂ ਬੜੀ ਤੁਲੀ ਨੱਪੀ ਜ਼ਬਾਨ ਦੇ ਨਾਲ ਗੱਲ ਕਰਦੇ ਹੋਏ ਨਜ਼ਰ ਆਉਂਦੇ ਨੇ। ਜਦੋਂ ਗੱਲ ਆਉਂਦੀ ਹੈ ਜਾਖੜ ਦੀ ਤਾਂ ਰਵਨੀਤ ਬਿੱਟੂ ਦੀ ਭਾਸ਼ਾ ਤੁਹਾਡੇ ਸਾਹਮਣੇ ਹੈ, ਤੁਸੀਂ ਆਪਣੇ ਕੰਨਾਂ ਨਾਲ ਸੁਣ ਲਈ ਹੈ ਕਿ ਕਿਸ ਤਰ੍ਹਾਂ ਨਾਲ ਕਹਿੰਦੇ ਨੇ ਕਿ ਜਾਖੜ ਨੂੰ ਕਿਹਨੇ ਪੁੱਛਣਾ, ਯਾਨੀ ਕਿ ਜਾਖੜ ਨੂੰ ਉਹ ਕੁਝ ਸਮਝਦੇ ਹੀ ਨਜ਼ਰ ਨਹੀਂ ਆਉਂਦੇ। ਤਾਂ ਆਖਿਰਕਾਰ ਰਵਨੀਤ ਬਿੱਟੂ ਦਾ ਇਹ ਕਿਰਦਾਰ ਹੁਣ ਸਾਰਿਆਂ ਦੇ ਸਾਹਮਣੇ ਆ ਗਿਆ। ਸਿਮਰਜੀਤ ਸਿੰਘ ਬੈਂਸ ਨੇ ਸਿਆਸੀ ਤੌਰ ਦੇ ਉੱਤੇ ਸਿਆਸੀ ਬਾਜ਼ਾਰ ਦੇ ਵਿੱਚ ਰਵਨੀਤ ਬਿੱਟੂ ਨੂੰ ਆਪਣੀ ਇਸ ਆਡੀਓ ਦੇ ਨਾਲ ਨੰਗਾ ਕਰਕੇ ਰੱਖ ਦਿੱਤਾ। ਭਾਜਪਾ ਵਾਲੇ ਪਛਤਾਉਂਦੇ ਆ ਕਿ ਅਸੀਂ ਕਿਹੜੇ ਵੇਲੇ ਰਵਨੀਤ ਬਿੱਟੂ ਨੂੰ ਲਿਆਂਦਾ। ਲੁਧਿਆਣੇ ਦੀ ਫਿਜ਼ਾ ਦੇ ਅੰਦਰ ਵੀ ਹੁਣ ਜਿਹੜਾ ਉਹ ਸਿਆਸਤ ਬਦਲਣ ਲੱਗੀ ਹੈ। ਇਸ ਆਡੀਓ ਦੇ ਆਉਣ ਤੋਂ ਬਾਅਦ ਰਵਨੀਤ ਬਿੱਟੂ ਇੱਕ ਵਾਰ ਬੈਕਫੁੱਟ ਤੇ ਜ਼ਰੂਰ ਵਿਖਾਈ ਦੇ ਰਹੇ ਨੇ।
ਇਸੇ ਨਾਲ ਹੀ ਰਵਨੀਤ ਬਿੱਟੂ ਦੇ ਨਾਲ ਜਿਹੜੇ ਭਾਜਪਾਈ ਨਾਰਾਜ਼ ਸੀ, ਜਿਹੜੇ ਟਕਸਾਲੀ ਭਾਜਪਾਈ ਨਾਰਾਜ਼ ਸੀ, ਉਹਨਾਂ ਦੀ ਨਾਰਾਜ਼ਗੀ ਹੋਰ ਵਧਣ ਦੀਆਂ ਉਮੀਦਾਂ ਵੱਧ ਗਈਆਂ ਨੇ, ਕਿਉਂਕਿ ਉਹ ਪਹਿਲਾਂ ਹੀ ਵਿਰੋਧ ਕਰ ਰਹੇ ਸੀ ਕਿ ਰਵਨੀਤ ਬਿੱਟੂ ਵਰਗੇ ਆਗੂ ਨੂੰ ਲਿਆ ਕੇ ਟਿਕਟ ਨਾ ਦਿਓ। ਪਰ ਭਾਜਪਾ ਦੀ ਜਿਹੜੀ ਕੇਂਦਰੀ ਲੀਡਰਸ਼ਿਪ ਆ, ਉਹ ਕਿਸੇ ਦੀ ਸੁਣਦੀ ਕਿੱਥੇ ਆ? ਉਹਨਾਂ ਨੇ ਤਾਂ ਭਾਜਪਾ ਵਰਕਰਾਂ ਨੂੰ ਨੁੱਕਰੇ ਲਾਤਾ, ਭਾਜਪਾ ਵਰਕਰਾਂ ਨੂੰ ਪੁੱਛਿਆ ਨਹੀਂ, ਪਰ ਭਾਜਪਾ ਵਰਕਰਾਂ ਨੂੰ ਇੱਕ ਝੂਠੀ ਆਸ ਦਿਲਾਈ ਗਈ ਕਿ ਰਵਨੀਤ ਬਿੱਟੂ ਜਿੱਤ ਜੂਗਾ, ਪਹਿਲੀ ਵਾਰ ਆਪਾਂ ਲੁਧਿਆਣਾ ਸੀਟ ਜਿੱਤਾਂਗੇ। ਪਰ ਇਸ ਆਡੀਓ ਤੋਂ ਬਾਅਦ ਤਾਂ ਸਥਿਤੀਆਂ ਲੱਗਦਾ ਹੋਰ ਡਾਵਾਡੋਲ ਹੋਣਗੀਆਂ। ਤੁਹਾਨੂੰ ਕੀ ਲੱਗਦਾ? ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦੱਸੋ।